ਰਾਗ ਆਸਾ, ਜੋ ਕਿ ਆਸਾ ਰਾਗ ਦੀ ਬੰਦਿਸ਼ ਕੋਈ ਕਰੀਬ ਕਰੀਬ 100 ਸਾਲ ਪੁਰਾਣੀ ਬੰਦਿਸ਼, ਸਾਡੇ ਪਿਤਾ ਜੀ, ਸਾਡੇ ਬਜ਼ੁਰਗ ਗਿਆਨੀ ਕਿਸ਼ਨ ਸਿੰਘ ਸ਼ਾਂਤ, ਉਹਨਾਂ ਨੇ ਹਰਨਾਮ ਸਿੰਘ ਜੀ ਕਿੰਨਰ ਭਗਵਾਨ ਜਿਨ੍ਹਾਂ ਨੂੰ ਕਹਿੰਦੇ ਸਨ ਤੇ ਨੇਤਰਹੀਣ ਸਨ, ਸੂਰਮੇ ਸਨ, ਤੇ ਉਹਨਾਂ ਦੇ ਪਾਸੋਂ ਪਾਪਾ ਜੀ ਨੇ ਸਿੱਖੀ ਤੇ ਗਿਆਨੀ ਗਿਆਨ ਸਿੰਘ ਜੀ ਅਲਮਸਤ ਤੇ ਹਰਨਾਮ ਸਿੰਘ ਜੀ ਕਿੰਨਰ ਤੇ ਸਾਡੇ ਮੁੱਛਲੀ ਪਿੰਡ ਮਾਝੇ ਦੇ ਵਿੱਚ ਘਰ ਆਉਂਦੇ ਰਹੇ ਆ ਤੇ ਉਹਨਾਂ ਪਾਸੋਂ ਬਹੁਤ ਸਾਰੀਆਂ ਪੁਰਾਤਨ ਬੰਦਿਸ਼ਾਂ ਤੇ ਆਪ ਪਿਤਾ ਜੀ ਸਾਡੇ ਗਾਉਂਦੇ ਸਨ। ਜਿਸ ਤਰ੍ਹਾਂ ਹੂ ਬਹੂ ਸੀਨਾ ਬਸੀਨਾ ਸਾਡੇ ਕੋਲ ਬੰਦਿਸ਼ ਆ, ਉਸ ਤਰ੍ਹਾਂ ਆਪ ਜੀ ਨੂੰ ਸੁਣਾਉਣ ਲੱਗੇ ਜੀ। ਤੇ ਇਸ ਵੇਲੇ ਰਾੜਾ ਸਾਹਿਬ ਅਕੈਡਮੀ ਦੇ ਵਿੱਚ ਬੈਠੇ ਆ ਤੇ ਬੱਚਿਆਂ ਨੂੰ ਅਸੀਂ ਆਸਾ ਰਾਗ ਦੀ ਪੁਰਾਤਨ ਬੰਦਿਸ਼ ਇੱਕ ਸੁਣਾਉਣ ਲੱਗੇ ਜੀ। ਆਸਾ ਰਾਗ, ਆਸਾ ਰਾਗ। ਤਾਰ ਜੀ ਤਾਰ ਸੁਆਮੀ ਜੋ ਜਾਣੇ ਤਿਉ ਤਾਰ ਜੀ ਤਾਰ ਸੁਆਮੀ ਜੋ ਜਾਣੇ ਤਿਉ ਤਾਰ ਜੀ ਤਾਰ ਸੁਆਮੀ ਜੋ। ਇਸ ਬੰਦਿਸ਼ ਦੀ ਖੂਬਸੂਰਤੀ ਇਹ ਆ ਵੀ ਇਹ 16 ਤੇ 32 ਤੇ 48, ਇਹ 48 ਮਾਤਰਾ ਬਾਅਦ ਤੀਜੇ ਚੱਕਰ 'ਚ ਜਾ ਕੇ ਸਮ ਆਵੇਗਾ। ਠੇਕਾ ਰੱਖਿਓ, ਮਜ਼ਾ ਦੇਖਿਓ ਤੇ 30 ਤੇ ਲੇਕਿਨ ਆਹ ਬੰਦਿਸ਼ ਦੇਖੋ ਐਸੀ ਆ, ਤੀਜੇ ਚੱਕਰ 'ਚ ਸਮ। ਆ ਤਾਰ ਜੀ ਤਾਰ ਸੁਆਮੀ ਜੋ ਜਾਣੇ ਤਿਉ ਤਾਰ ਜੀ ਤਾਰ ਸੁਆਮੀ ਜੋ ਜਾਣੇ ਤਾਰ ਜੀ ਤਾਰ ਸੁਆਮੀ ਜੋ ਜਾਣੇ ਤਿਉ ਤਾਰ ਜੀ ਤਾਰ ਸੁਆਮੀ ਜੋ ਜਾਣੇ ਤਿਉ ਤਾਰ। ਕੁਚਲ ਕਠੋਰ
ਕਪਟ ਕਾਮੀ, ਕੁਚਲ ਕਠੋਰ ਕਪਟ ਕਾਮੀ, ਜਿਉ ਜਾਣਿਓ ਤਿਉ ਤਾਰ। ਜਿਉ ਜਾਣਿਓ ਤਿਉ ਤਾਰ। ਜਾਣਿਓ ਤਿਉ ਤਾਰ।
ਅੰਤਰਾ। ਤੂੰ ਸਮਰਾਥ ਸ਼ਰਨ ਜੋਗ, ਤੂੰ
ਸਮਰਾਥ ਸ਼ਰਨ ਜੋਗ,
ਤੂੰ ਰਖ ਆਪਣੀ ਕਲ ਧਾਰ, ਸੁਆਮੀ
ਜੋ ਜਾਣੈ ਤਿਉ ਤਾਰ
ਤਾਰ, ਸੁਆਮੀ ਜੋ ਜਾਣੈ ਤਿਉ ਤਾਰ ਜੀ, ਤਾਰ, ਸੁਆਮੀ ਜੋ ਜਾਣੈ ਤਿਉ ਤਾਰ। ਦੇਖੋ, ਇਹ ਤਿੰਨ ਚੱਕਰਾਂ ਬਾਅਦ ਇਹਦਾ ਸਮ ਆਉਂਦਾ ਵਾ। ਤੇ ਇੱਕ ਵਾਰ ਤੁਸੀਂ ਫਿਰ ਧਿਆਨ ਨਾਲ ਸੁਣੋ ਵੀ ਤਿੰਨ ਚੱਕਰ ਪੂਰੇ ਗਿਣਤੀ ਕਰਨੇ। ਤਿੰਨ ਚੱਕਰ ਦੇਖੋ। ਤਾਰ ਜੀ ਤਾਰ, ਸੁਆਮੀ ਜੋ ਜਾਣੈ ਤਿਉ ਤਾਰ ਜੀ ਤਾਰ, ਸੁਆਮੀ ਜੋ ਜਾਣੈ ਤਿਉ ਤਾਰ। ਦੇਖੋ ਜੀ ਕੈਸੀ ਬੰਦਿਸ਼, ਤਿੰਨ ਚੱਕਰ ਆਉਂਦੇ, 16 ਤੀਆ 48, ਤੇ ਫੇਰ ਜਾ ਕੇ ਸਮ ਆਉਂਦਾ, ਤੇ ਦੋ ਚੱਕਰ ਲੁਪਤ ਰਹਿੰਦੇ, ਗੁਪਤ ਰਹਿੰਦੇ। ਫਿਰ ਵੇਖਿਓ। ਤਾਰ ਜੀ ਤਾਰ, ਸੁਆਮੀ ਜੋ ਜਾਣੈ ਤਿਉ ਤਾਰ ਜੀ ਤਾਰ, ਸੁਆਮੀ ਜੋ ਜਾਣੈ ਤਿਉ ਤਾਰ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।